ਸਪੋਰਟਸ ਮੈਡੀਕਲ ਕੇਡਰ ਦੀਆਂ ਚੌਦਾਂ ਗਰੁੱਪ A ਦੀਆਂ, ਸੋਲਾਂ ਗਰੁੱਪ B ਦੀਆਂ ਤੇ ਅੱਸੀ ਗਰੁੱਪ C ਦੀਆਂ, ਲਗਭਗ ਸੌ ਤੋਂ ਵੱਧ ਇਹ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਗਈਆਂ। ਸਪੋਰਟਸ ਮੈਡੀਸਨ ਨਾਲ ਰਿਲੇਟਡ ਫਿਜ਼ੀਓਥੈਰੇਪਿਸਟ, ਯੋਗਾ ਜਾਂ ਜਿਹੜੇ ਡਾਕਟਰ ਨੇ ਸਪੋਰਟਸ ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ, ਉਹਨਾਂ ਨੂੰ ਤਿੰਨ ਸਾਲ ਲਈ ਜਿਹੜਾ ਉਹ ਕੰਟਰੈਕਟ ਤੇ ਰੱਖਿਆ ਜਾਊਗਾ। ਤੇ ਸਪੋਰਟਸ ਦੇ ਵਿੱਚ ਇਹ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜਾ ਸਪੋਰਟਸ ਵਾਲਾ ਹੈ, ਉਹਦੇ ਵਿੱਚ ਪਟਿਆਲਾ, ਸੰਗਰੂਰ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਰੋਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ 'ਚ ਉਹਨਾਂ ਨੂੰ ਤਾਇਨਾਤ ਕੀਤਾ, ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵੀ ਹੈਗਾ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ 'ਚ ਹੈਗੇ ਨੇ।